ਦੇਖੋ, ਸਭ ਤੋਂ ਪਹਿਲਾਂ ਤਾਂ ਦਿੜਬਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਕਾਫੀ ਲੰਬੇ ਸਮੇਂ ਦੀ ਮੰਗ ਸੀ। ਹਾਲਾਂਕਿ ਦੂਸਰੇ ਸ਼ਹਿਰਾਂ 'ਚ ਜਿਹੜੀਆਂ ਐਂਬੂਲੈਂਸ, ਫਾਇਰ ਬ੍ਰਿਗੇਡ ਅਵੇਲੇਬਲ ਸੀਗੀਆਂ, ਪਰ ਦਿੜਬੇ ਨਗਰ ਕੌਂਸਲ ਕੋਲੇ ਫਾਇਰ ਬ੍ਰਿਗੇਡ ਹੈ ਨਹੀਂ ਸੀਗੀ। ਇਹ ਜਿਹੜੀ ਮੰਗ ਆ ਪੂਰੀ ਹੋਈ ਆ। ਸੋ ਮੈਂ ਪ੍ਰਧਾਨ ਜੀ ਨੂੰ, ਸਾਰੇ ਐਮਸੀ ਸਾਹਿਬਾਨ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾਗਾ। ਔਰ ਦੂਸਰਾ, ਇਹਦੀ ਲਗਭਗ 65 ਲੱਖ ਰੁਪਏ ਦੀ ਲਾਗਤ ਇਸ ਜਿਹੜੀ ਆ ਫਾਇਰ ਬ੍ਰਿਗੇਡ ਤੇ ਆਈ ਹੈਗੀ ਔਰ ਸੱਤ ਮੁਲਾਜ਼ਮ ਲਗਾਤਾਰ ਇਹਦੇ ਤੇ ਹਾਜ਼ਰ ਰਹਿਣਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਉੱਥੇ ਤੁਰੰਤ ਪਹੁੰਚਿਆ ਜਾ ਸਕੇ। ਔਰ ਮੈਂ ਸਮਝਦਾ ਬਹੁਤ ਵੱਡੀ ਜਿਹੜੀ ਮੰਗ ਸੀ ਉਹ ਪੂਰੀ ਹੋਈ ਆ। ਸਭ ਨੂੰ ਇੱਕ ਵਾਰ ਫਿਰ ਮੁਬਾਰਕਬਾਦ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਮੰਗ ਸੀ ਜੀ, ਕਿੰਨਾ ਕੁ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਜੀ ਸਰ ਹੁਣ ਹੈਗਾ ਵੀ?
ਦੇਖੋ, ਪੂਰਾ ਸਾਰਿਆਂ ਤੋਂ ਉਤਸ਼ਾਹ ਹੈਗਾ। ਸਾਰੇ ਪੰਚ, ਸਰਪੰਚ, ਐਮਸੀ ਸਾਹਿਬਾਨ, ਪ੍ਰਧਾਨ ਜੀ ਸਾਰੇ ਹਾਜ਼ਰ ਨੇਗੇ, ਸਾਰੀ ਸੰਗਤ ਹਾਜ਼ਰ ਆ, ਸਾਡੇ ਚੇਅਰਮੈਨ ਸਾਹਿਬ ਹਾਜ਼ਰ ਨੇਗੇ। ਸੋ ਲਗਭਗ 5200 ਲੀਟਰ ਇਸ ਦੇ ਅੰਦਰ ਪਾਣੀ ਹੋਊਗਾ। ਸੋ ਵੱਡੀ ਤੋਂ ਵੱਡੀ ਜਿਹੜੀ ਜੇਕਰ ਕਿਤੇ ਫਾਇਰ ਹੁੰਦੀ ਆ, ਪ੍ਰਮਾਤਮਾ ਨਾ ਕਰੇ, ਤਾਂ ਉਹਦੇ ਤੇ ਕਾਬੂ ਪਾਉਣ ਦੇ ਵਿੱਚ ਸਕਿੰਟਾਂ ਦੇ ਵਿੱਚ ਜਿਹੜਾ ਹੈਗਾ, ਮਿੰਟਾਂ ਸਕਿੰਟਾਂ 'ਚ ਕਾਬੂ ਪਾ ਸਕਣ ਦੇ ਸਮਰੱਥ ਗੱਡੀ ਆ।
ਸਰ, ਜਿਸ ਤਰ੍ਹਾਂ ਦੇ ਖੜੇ ਕਰਨ ਦੇ ਪ੍ਰਬੰਧ ਕਮੇਟੀ ਦੇ ਵਿੱਚ ਸਾਰੇ ਮੁਕੰਮਲ ਕੀਤੇ ਗਏ ਹੈਗੇ ਨੇ, ਨਿਰਦੇਸ਼ ਸਰ ਦੇ ਦਿੱਤੇ ਗਏ ਨੇ ਅਧਿਕਾਰੀਆਂ ਨੂੰ?
ਬਿਲਕੁਲ, ਕਾਰਜਕਾਰੀ ਸਾਡੇ ਇੰਜੀਨੀਅਰ ਜਿਹੜੇ ਹੈਗੇ ਨੇ, ਉਹਨਾਂ ਨੂੰ, ਸਾਰੇ ਅਫਸਰਾਂ ਨੂੰ ਮੈਂ ਹਦਾਇਤ ਜਾਰੀ ਕੀਤੀ ਹੈ ਕਿ 24 ਘੰਟੇ ਗੱਡੀ ਇੱਥੇ ਖੜੂਗੀ। ਇਹਦੇ ਲਈ ਢੁਕਵਾਂ ਪ੍ਰਬੰਧ ਕੀਤਾ ਗਿਆ ਹੈਗਾ, ਸਟਾਫ ਲਈ ਪ੍ਰਬੰਧ ਕੀਤਾ ਗਿਆ ਤਾਂ ਕਿ ਕੋਈ ਵੀ ਕਿਸੇ ਵੀ ਕਿਸਮ ਦੀ ਔਕੜ ਜਿਹੜੀ ਆ ਨਾ ਆਵੇ।
ਦੀਵਾਲੀ ਧਮਾਕਾ, ਅੱਜ ਹੀ ਪਹੁੰਚੋ ਗੋਇਲ ਆਟੋ ਇੰਟਰਪ੍ਰਾਈਜ਼ਸ ਵਿਖੇ। ਹੁਣ ਦੀਵਾਲੀ ਮੌਕੇ ਬਣ ਜਾਓ ਸ਼ਾਨਦਾਰ ਬਾਈਕ ਦੇ ਮਾਲਕ। 5000 ਤੋਂ 11,000 ਤੱਕ ਦੀ ਕਰੋ ਬਚਤ, ਆਸਾਨ ਕਿਸ਼ਤਾਂ ਤੇ ਲੈ ਜਾਓ ਚਮਚਮਾਉਂਦਾ ਬਾਈਕ ਬਿਨਾਂ ਕਾਗਜ਼ੀ ਕਾਰਵਾਈ ਦੇ। ਅੱਜ ਹੀ ਪਹੁੰਚੋ ਤੁਹਾਡਾ ਆਪਣਾ ਜਾਣਿਆ ਪਹਿਚਾਣਿਆ ਸਭ ਤੋਂ ਪੁਰਾਣਾ ਸ਼ੋਰੂਮ ਗੋਇਲ ਆਟੋ ਇੰਟਰਪ੍ਰਾਈਜ਼ਸ, ਦਿੜਬਾ।
ਕੌਂਸਲ ਦਿੜਬਾ ਦੇ ਪ੍ਰਧਾਨ ਜੀ, ਸਾਡੇ ਮਾਨਯੋਗ ਐਸਡੀਐਮ ਦਿੜਬਾ, ਸਾਡੇ ਮਾਨਯੋਗ ਡੀਐਸਪੀ ਦਿੜਬਾ, ਸਾਰੇ ਐਮਸੀ ਸਾਹਿਬਾਨ, ਵਾਈਸ ਪ੍ਰਧਾਨ ਸਾਹਿਬਾਨ, ਸਾਰੇ ਪੰਚ, ਸਰਪੰਚ, ਨੰਬਰਦਾਰ ਸਾਹਿਬਾਨ, ਸਾਰੇ ਪ੍ਰੈਸ ਤੋਂ ਆਏ ਮੀਡੀਆ ਦੇ ਸਾਥੀ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦੇਰ ਤੋਂ ਦਿੜਬਾ ਨਿਵਾਸੀਆਂ ਦੀ ਮੰਗ ਸੀ ਕਿ ਇੱਕ ਫਾਇਰ ਬ੍ਰਿਗੇਡ ਜਿਹੜੀ ਗੱਡੀ ਆ, ਉਹ ਦਿੜਬਾ 'ਚ ਖੜੀ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਵੀ ਕਦੇ ਗਰਮੀ ਦਾ ਸੀਜ਼ਨ ਹੁੰਦਾ ਜਾਂ ਕਿ ਵੈਸੇ ਹੀ ਅਚਨਚੇਤ ਕਿਤੇ ਅੱਗ ਲੱਗ ਜਾਂਦੀ ਆ, ਤਾਂ ਉਹਨੂੰ ਕਾਬੂ ਪਾਉਣਾ ਕਈ ਵਾਰ ਮੁਸ਼ਕਲ ਹੋ ਜਾਂਦਾ ਸੀਗਾ। ਸੋ ਹੁਣ ਜਦੋਂ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਤਾਂ ਤੁਰੰਤ ਜਿਹੜਾ ਇਲਾਕੇ ਦੇ ਅੰਦਰ ਜੇਕਰ ਕੋਈ ਇਸ ਤਰ੍ਹਾਂ ਦੀ, ਪ੍ਰਮਾਤਮਾ ਨਾ ਕਰੇ, ਅਣਸੁਖਾਵੀ ਘਟਨਾ ਵਾਪਰਦੀ ਆ, ਤਾਂ ਉਹਦੇ ਤੇ ਤੁਰੰਤ ਕਾਬੂ ਪਾਇਆ ਜਾ ਸਕਦਾ ਗਾ। ਸੋ ਮੈਂ ਸਾਰੇ ਨਗਰ ਕੌਂਸਲ ਦਿੜਬਾ ਦੇ ਪ੍ਰਧਾਨ ਜੀ ਨੂੰ, ਸਾਰੇ ਐਮਸੀ ਸਾਹਿਬਾਨ ਨੂੰ, ਸਾਰੇ ਪੰਚ, ਸਰਪੰਚ, ਨੰਬਰਦਾਰ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਗਾ। ਔਰ ਇਸ ਗੱਡੀ ਦੇ ਵਿੱਚ ਲਗਭਗ 5500 ਲੀਟਰ ਦੇ ਕਰੀਬ ਪਾਣੀ ਜਿਹੜਾ ਉਹਦੇ 'ਚ ਹਰ ਸਮੇਂ ਭਰਿਆ ਰੱਖਿਆ ਜਾ ਸਕੂਗਾ ਔਰ 7 ਮੁਲਾਜ਼ਮ ਜਿਹੜੇ ਇਹਦੇ 'ਤੇ ਤਾਇਨਾਤ ਹੋਣਗੇ ਔਰ ਇਹਦੇ 'ਤੇ ਕਾਸਟ ਜਿਹੜੀ ਆ ਉਹ 65 ਲੱਖ ਰੁਪਏ ਦੀ ਕਾਸਟ ਆਈ ਹੈਗੀ। ਸੋ ਮੈਂ ਸਮਝਦਾ ਇਹਦੇ ਨਾਲ ਇਲਾਕੇ ਦੀ ਇੱਕ ਵੱਡੀ ਸਮੱਸਿਆ ਉਹਦਾ ਹੱਲ ਹੋਇਆਗਾ। ਸੋ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ, ਸਾਰਿਆਂ ਨੂੰ ਬਹੁਤ ਬਹੁਤ ਇੱਕ ਵਾਰ ਮੇਰੇ ਵੱਲੋਂ ਮੁਬਾਰਕਬਾਦ। ਹੋਰ ਵੀ ਜਿਹੜੇ ਵਿਕਾਸ ਦੇ ਕੰਮ ਨੇ ਉਹ ਸਾਰੇ ਪਿੰਡਾਂ 'ਚ ਲਗਾਤਾਰ ਜਾਰੀ ਨੇਗੇ। ਅਗਲੇ ਹਫਤੇ ਆਉਣ ਵਾਲੇ ਦਿਨਾਂ 'ਚ ਕੁਛ ਪਿੰਡਾਂ ਦੇ ਪੰਚਾਇਤਾਂ ਦੇ ਚੈੱਕ ਜਿਹੜੇ ਨੇਗੇ ਉਹ ਵੀ ਤਕਸੀਮ ਕਰਾਂਗੇ ਤਾਂ ਕਿ ਕਿਸੇ ਵੀ ਪਿੰਡ ਦਾ, ਇਲਾਕੇ ਦਾ ਕੰਮ ਜਿਹੜਾ ਉਹ ਨਾ ਖੜ੍ਹੇ। ਸੋ ਸਾਰੇ ਪੰਚ, ਸਰਪੰਚ, MC ਸਾਹਿਬਾਨ, ਇਹਨਾਂ ਨੂੰ ਮੇਰੀ ਇੱਕੋ ਹੀ ਬੇਨਤੀ ਹੁੰਦੀ ਹੈ ਹਰ ਹਰ ਜਗ੍ਹਾ ਦੇ ਉੱਤੇ ਕਿ ਆਪਣਾ ਕੰਮ ਜਿਹੜਾ ਇਮਾਨਦਾਰੀ ਦੇ ਨਾਲ, ਪਾਰਦਰਸ਼ਤਾ ਦੇ ਨਾਲ, ਕਮਿਟਮੈਂਟ ਦੇ ਨਾਲ ਕਰਦੇ ਰਹੋ ਔਰ ਲੋਕ ਤੁਹਾਡਾ ਸਾਥ ਦੇਣਗੇ। ਲੋਕ ਆਪਣਾ ਸਾਥ ਦੇਣਗੇ ਜੇਕਰ ਆਪਾਂ ਇਮਾਨਦਾਰੀ ਦੇ ਨਾਲ ਕੰਮ ਕਰਦੇ ਰਹਾਂਗੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਹਰ ਇੱਕ ਕੰਮ ਦੇ ਅੰਦਰ ਪਾਰਦਰਸ਼ਤਾ ਲੈ ਕੇ ਆਓ, ਇਮਾਨਦਾਰੀ ਲੈ ਕੇ ਆਓ ਤਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਉਹ ਲੋਕਾਂ ਦਾ ਸਹਿਯੋਗ ਜਿਹੜਾ ਬਣਿਆ ਰਹੇ। ਸੋ ਸਾਰੀ ਸੰਗਤ ਦਾ ਇੱਕ ਵਾਰ ਫੇਰ ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰੀਆ, ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ।
ਸਭ ਤੋਂ ਪਹਿਲਾਂ ਮੈਂ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਹ ਮੰਗ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੈਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ ਪੂਰਾ ਕੀਤਾ, ਕਿਉਂਕਿ ਲੰਬੇ ਸਮੇਂ ਤੋਂ ਇਹ ਸਾਡੀ ਦਿੜਬੇ ਦੀ ਮੰਗ ਸੀ ਜਿਹੜੀ ਪੂਰੀ ਨਹੀਂ ਹੋਈ ਹੋਈ ਸੀ। ਕਿਸੇ ਵੀ ਸਰਕਾਰ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ, ਪਰ ਸਾਡੇ ਵਿਕਾਸ ਪੁਰਸ਼ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਸਾਡੀ ਪਹਿਲ ਦੇ ਆਧਾਰ 'ਤੇ ਇਹ ਗੱਲ ਮੰਨੀ ਅਤੇ ਹੋਰ ਵੀ ਕੰਮਾਂ ਲਈ ਸਾਨੂੰ 2-3 ਕਰੋੜ ਰੁਪਈਆ ਜਾਰੀ ਕਰ ਰਹੇ ਨੇ ਥੋੜ੍ਹੇ ਦਿਨਾਂ ਵਿੱਚ ਹੀ। ਉਹਨਾਂ ਦੇ ਨਾਲ ਨਾਲ ਮੈਂ ਸਰਦਾਰ ਭੁਪਿੰਦਰ ਸਿੰਘ ਸੋਹੀ ਜੀ ਦਾ, ਮੇਰੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਹ ਮੰਗ ਮੰਨੀ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਵਾਰ ਫੇਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ।
ਸਾਡੇ ਹਰਪਾਲ ਸਿੰਘ ਚੀਮਾ ਜੀ ਦਾ ਉਰੇ ਪਹੁੰਚਣ ਤੇ ਜੀ ਆਇਆਂ। ਸਾਡੀ ਫਾਇਰ ਬ੍ਰਿਗੇਡ ਉਰੇ ਪਹੁੰਚੀ ਆ, ਇਹ ਕਾਫੀ ਟਾਈਮ ਤੋਂ ਮੰਗ ਸੀ ਸਾਡੇ ਦਿੜਬੇ ਇਲਾਕੇ ਦੀ। ਪਹਿਲਾਂ ਤਾਂ ਇਹਨਾਂ ਨੇ ਸਾਡੇ ਉਰੇ ਬਹੁਤ ਜਲਦੀ ਇਹ ਫਾਇਰ ਬ੍ਰਿਗੇਡ ਸਾਨੂੰ ਦਿੱਤੀ ਆ ਤੇ ਲੋਕਾਂ ਤੋਂ ਗਾਹਾਂ ਦੀਵਾਲੀ ਦਾ ਸੀਜ਼ਨ ਆ ਰਿਹਾ, ਲੋਕਾਂ ਦੀਆਂ ਸ਼ਿਕਾਇਤਾਂ ਦੇ ਵੀ ਕੋਈ ਅੱਗ ਦੀ ਹੋਰ ਦੀ ਵੀ ਅੱਗ ਬੁਝਾਉਣ ਵਾਸਤੇ ਬਹੁਤ ਜਲਦੀ ਸਾਨੂੰ ਇਹ ਫਾਇਰ ਬ੍ਰਿਗੇਡ ਦਿੱਤੀ ਆ। ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਫਿਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾ ਦੂਜਾ ਇੱਕ ਇਹ ਹੈ ਜੀ, ਸਾਡੇ ਐਮਸੀਆਂ ਦੀ ਥੋੜ੍ਹੀ ਜਿਹੀ ਇਹ ਆ ਵੀ ਸਾਨੂੰ ਜਲਦੀ ਤੋਂ ਜਲਦੀ ਫੰਡ ਮੁਹੱਈਆ ਕਰਾ ਕੇ ਸਾਡਾ ਦਿੜਬੇ ਦਾ ਥੋੜ੍ਹਾ ਜਿਹਾ ਕੰਮ ਬਕਾਇਆ ਰਹਿੰਦਾ ਸੀ, ਉਹ ਕਰਾ ਸਕੀਏ, ਵੀ ਜਲਦੀ ਤੋਂ ਜਲਦੀ ਸਾਨੂੰ ਥੋੜ੍ਹਾ ਜਿਹਾ ਫੰਡ ਦਿੱਤਾ ਜਾਵੇ। ਇੰਨਾ ਕਹਿੰਦਾ ਹੋਇਆ ਫਿਰ ਖਿਮਾ ਦਾ ਜਾਚਕ ਹਾਂ, ਫਿਰ ਧੰਨਵਾਦ ਕਰਦਾ ਸਰਕਾਰ ਦਾ, ਧੰਨਵਾਦ।
ਅਮਰਿੰਦਰ।
ਕਿਵੇਂ ਦੇਖਦੇ ਹੋ ਫਾਇਰ ਬ੍ਰਿਗੇਡ ਪਹੁੰਚੀ ਹੈ ਦਿੜਬਾ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡੀ ਇਹ ਮੰਗ ਨੂੰ, ਲੰਬੇ ਸਮੇਂ ਤੋਂ ਅਟਕੀ ਹੋਈ ਮੰਗ ਨੂੰ ਪੂਰਾ ਕੀਤਾ ਹੈ। ਇਹ 5200 ਲੀਟਰ ਪਾਣੀ ਦੀ ਸਭ ਤੋਂ ਵੱਡੀ ਦਿੜਬੇ 'ਚ ਫਾਇਰ ਬ੍ਰਿਗੇਡ ਆਈ ਹੈ। ਅਸੀਂ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਅਣਸੁਖਾਵੀਂ ਘਟਨਾ ਕਿਤੇ ਵੀ ਹੋ ਜਾਂਦੀ ਸੀ ਤਾਂ ਸਾਨੂੰ ਸੰਗਰੂਰ ਤੋਂ ਜਾਂ ਸੁਨਾਮ ਤੋਂ ਫਾਇਰ ਆਉਣ ਮਸ਼ੀਨ ਆਉਣ 'ਤੇ ਟਾਈਮ ਲੱਗ ਜਾਂਦਾ ਸੀ, ਪਰ ਹੁਣ ਇਹ ਦਿੜਬੇ 'ਚ ਹੀ ਰਹੂਗੀ। 24 ਘੰਟੇ ਇਹਦੀ ਸਰਵਿਸ ਹੈ। 8 ਮੁਲਾਜ਼ਮ ਇੱਥੇ ਤਕਰੀਬਨ ਅਸੀਂ ਨੇ ਰੱਖ ਲਏ ਨੇ, ਜਿਹੜੇ ਆਪਣੀ ਡਿਊਟੀ ਸਮੇਂ ਅਨੁਸਾਰ ਕਰਦੇ ਰਹਿਣਗੇ। ਸਾਰੀ ਪੰਚਾਇਤ ਇਹਦਾ ਆਪ ਵੀ ਧਿਆਨ ਰੱਖੂਗੀ ਤੇ ਸਾਰੇ ਸਰਪੰਚ, ਪੰਚ ਸਭ ਨੂੰ ਉਹਨਾਂ ਦਾ ਕੰਟੈਕਟ ਮਿਲ ਜਾਊਗਾ। ਜਿਹਨੂੰ ਵੀ ਕਿਤੇ ਵੀ ਲੋੜ ਪਊਗੀ ਤਾਂ ਇਹ ਨਾਲ ਦੀ ਨਾਲ ਪਹੁੰਚੂਗੀ।
ਪਾਣੀ ਵਗੈਰਾ ਦੇ ਵਿੱਚ ਭਰ ਕੇ ਖੜਾਈ ਆਇਆ ਕਰੂ?
ਬਿਲਕੁਲ ਜੀ, 24 ਘੰਟੇ 5200 ਲੀਟਰ ਪਾਣੀ ਤੇ ਪੱਕੀਆਂ ਡਿਊਟੀਆਂ ਨੇ ਮੁੰਡਿਆਂ ਦੀਆਂ, ਇਹ ਪ੍ਰੋਪਰ ਤਿਆਰ ਮਿਲਿਆ ਕਰੂ।
ਕਿਹੜੇ ਨੰਬਰ ਵਾਲੇ ਡਾਇਲ ਕਰਨਾ ਪਊਗਾ? ਪਹਿਲਾਂ ਵਾਲੇ ਸਰਕਾਰੀ ਨੰਬਰ ਡਾਇਲ?
ਸਰਕਾਰੀ ਨੰਬਰ ਜਾਰੀ ਕਰ ਦਾਂਗੇ ਜੀ, ਉਹ 'ਤੇ ਹੀ ਡਾਇਲ ਕਰਨਾ ਪਏਗਾ।
ਹਾਂਜੀ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਦਿੜਬਾ ਦੇ ਵਿੱਚ ਫਾਇਰ ਬ੍ਰਿਗੇਡ?
ਸਭ ਤੋਂ ਪਹਿਲਾਂ ਤਾਂ ਮੈਂ ਆਹ ਜਿਹੜੀ ਸਾਡੀ ਮਸ਼ੀਨ ਹੈ, ਇਹਨੂੰ ਬਾਰ-ਬਾਰ ਨਮਸਕਾਰ ਕਰਦੇ ਹਾਂ ਤੇ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦੇ ਐਸਡੀ ਤਪਿੰਦਰ ਸਿੰਘ ਸੋਹੀ ਸਾਹਿਬ, ਸਾਡੇ ਮਨਿੰਦਰ ਘੁਮਾਣ ਜੀ, ਦਿੜਬਾ ਦੇ ਪ੍ਰਧਾਨ ਸਾਹਿਬਾਨ ਦਾ, ਜਿਹਨਾਂ ਲੰਬੇ ਸਮੇਂ ਤੋਂ ਮੰਗ ਸੀਗੀ ਫਾਇਰ ਬ੍ਰਿਗੇਡ ਦੀ। ਅਸੀਂ ਬਲਾਕ ਦਿੜਬਾ ਦੇ 47 ਸਰਪੰਚਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੈਸੇ ਇਹ ਸਰਕਾਰ ਦੇ ਵਿੱਚ ਸਾਨੂੰ ਦਿੱਕਤ ਤਾਂ ਨਹੀਂ ਆਈ ਸੀਗੀ ਪਿੰਡਾਂ ਨੂੰ, ਕਿਉਂਕਿ ਦਿੱਕਤ ਕੀ ਆਉਂਦੀ ਸੀ ਤੇ ਸੰਗਰੂਰ ਵੀ 25 ਕਿਲੋਮੀਟਰ, ਸੁਨਾਮ ਵੀ 25 ਕਿਲੋਮੀਟਰ। ਫਾਇਰ ਬ੍ਰਿਗੇਡ ਆਉਂਦੀ ਸੀ ਪਰ ਲੇਟ ਹੋ ਜਾਂਦੀ ਸੀ, ਪਰ ਉਹ ਸਾਡੀ ਲੇਟ ਦਾ ਜਿਹੜਾ ਮੁੱਦਾ ਸੀਗਾ, ਅੱਜ ਸਾਡੇ ਵਿੱਤ ਮੰਤਰੀ ਸਾਹਿਬ ਨੇ ਪੂਰਾ ਕਰਤਾ। ਅਸੀਂ ਦਿਲ ਦੀਆਂ ਗਹਿਰਾਈਆਂ 'ਚੋਂ ਵਿੱਤ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜਾ ਕਿ ਸਾਨੂੰ ਇੱਕ ਐਡੀ ਵੱਡੀ ਮਸ਼ੀਨ ਦਿੱਤੀ ਹੈ।